ਹਾਂਜੀ ਦੋਸਤੋ ਗਰਮੀਆਂ ਆਉਣ ਦੇ ਨਾਲ ਇੱਕ ਫਰੂਟ ਦਾ ਆਪਾਂ ਬਹੁਤ ਜ਼ਿਆਦਾ ਸੇਵਨ ਕਰਦੇ ਆ ਆਪਾਂ ਤਰਬੂਜ ਬਹੁਤ ਜ਼ਿਆਦਾ ਖਾਂਦੇ ਆ ਦੋਸਤੋ ਤਰਬੂਜ ਦੇ ਵਿੱਚ ਕੁਝ ਲਾਲਚੀ ਲੋਗ ਆਪਣਾ ਸਵਾਰਥ ਵਧਾਉਣ ਵਾਸਤੇ ਆਪਣੀ ਇਨਕਮ ਵਧਾਉਣੇ ਵਾਸਤੇ ਉਹਦੇ ਵਿੱਚ ਆਰਟੀਫੀਸ਼ੀਅਲ ਕਲਰ ਪਾ ਕੇ ਉਹਨੂੰ ਅੰਦਰੋਂ ਲਾਲ ਕਰ ਲੈਂਦੇ ਆ ਤੇ ਅੰਦਰ ਮਿੱਠਾ ਵੀ ਪਾ ਦਿੰਦੇ ਆ ਜਿਹਦੇ ਕਰਕੇ ਜਿਹੜਾ ਸਿੰਥੈਟਿਕ ਜਿਹੜੀ ਚੀਜ਼ਾਂ ਹੁੰਦੀਆਂ ਜਿਹੜੇ ਆਰਟੀਫੀਸ਼ੀਅਲ ਕਲਰ ਹੁੰਦਾ ਉਹ ਸਾਨੂੰ ਕੈਂਸਰ ਕਰ ਸਕਦਾ ਸਾਡੀ ਸਿਹਤ ਨੂੰ ਖਰਾਬ ਕਰ ਸਕਦਾ ਐਦਾਂ ਕਰਕੇ ਬਹੁਤ ਜਿਹੜਾ ਲੋਕਾਂ ਦੀ ਜਿਹੜੀ ਸਿਹਤ ਬਹੁਤ ਖਰਾਬ ਹੋ ਰਹੀ ਆ ਸੋ ਦੋਸਤੋ ਮੈਂ ਤੁਹਾਨੂੰ ਇਹੀ ਅਪੀਲ ਕਰਦਾ ਕਿਰ ਤੁਸੀਂ ਤਰਬੂਜ ਲੈਣਾ ਵੀ ਹੈ ਤਾਂ ਆਪਣੇ ਜਾਣਕਾਰ ਵਾਲੇ ਬੰਦੇ ਤੋਂ ਲੋ ਜਿਹਦੇ ਤੁਸੀਂ ਅਕਸਰ ਫਰੂਟ ਲੈਂਦੇ ਆ ਤੇ ਦੋਸਤੋ ਚੈੱਕ ਜਰੂਰ ਕਰ ਲਿਓ ਕਿੱਦਾਂ ਚ ਮੈਂ ਤੁਹਾਨੂੰ ਦੱਸੂਗਾ ਇਸ ਵੀਡੀਓ ਦੇ ਵਿੱਚ ਤੁਸੀਂ ਇੱਕ ਰੂਈ ਦਾ ਫੰਬਾ ਲੈ ਕੇ ਜਾਂ ਕੋਟਨ ਦਾ ਜਾਂ ਕੁਝ ਵੀ ਹੈ ਨਾ ਕੱਪੜਾ ਲੈ ਸਕਦੇ ਆ ਜਾਂ ਟਿਸ਼ੂ ਪੇਪਰ ਲੈ ਸਕਦੇ ਆ ਉਸ ਨੂੰ ਖਰਬੂਜੇ ਨੂੰ ਕੱਟ ਕੇ ਉਹਦੇ ਉੱਤੇ ਲਗਾ ਕੇ ਦੇਖਿਓ ਜੇਕਰ ਉਹ ਰੰਗ ਛੱਡਦਾ ਤਾਂ ਤੁਸੀਂ ਦੇਖ ਲੈ ਸਮਝ ਸਕਦੇ ਆ ਕਿ ਇਹਦੇ ਵਿੱਚ ਆਰਟੀਫੀਸ਼ੀਅਲ ਕਲਰ ਹੈ ਜਿਹੜਾ ਪਾਇਆ ਗਿਆ ਸੋ ਦੋਸਤੋ ਸਤਰਕ ਹੋ ਜੋ ਤੁਸੀਂ ਆਪਣੀ ਸੇਫਟੀ ਆਪ ਕਰਨੀ ਆ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਦੇ ਹੋ ਤਾਂ ਕਿ ਹਰੇਕ ਬੰਦੇ ਕੋਲ ਇਹ ਨੋਲਜ ਹੋਵੇ ਕਿ ਜਿਹੜਾ ਇਹ ਫਰੂਟ ਆ ਉਹ ਕਿੱਦਾਂ ਖਰਾਬ ਹੋ ਸਕਦਾ ਹੈ ਤੇ ਇਸ ਨੂੰ ਕਿੱਦਾਂ ਪਰਖਿਆ ਜਾ ਸਕਦਾ ਹੈ ਕੀ ਸਹੀ ਹੈ ਕੀ ਗਲਤ ਹੈ ਵੀਡੀਓ ਸ਼ੇਅਰ ਕਰ ਦਿਓ ਜੀ ਧੰਨਵਾਦ